ਕਿੰਨੇ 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 ਇਹ ਕਿੰਨੇ ਜਣੇ ਤੁਸੀਂ?
ਦੋ ਜਾਣੇ ਭਾਈ।
ਕਿੰਨੇ ਆ ਟਰਾਂਸਫਾਰਮ ਦਾ ਸਾਡੇ ਪਿੰਡੋਂ ਤੇਲ ਕੱਢਿਆ ਸੀ? ਕਿਹਾ ਵੀ ਤੇਲ ਕੱਢਣ ਚੱਲੀਏ ਟਰਾਂਸਫਾਰਮ 'ਚ ਆਪਾਂ।
ਨਹੀਂ ਨਹੀਂ ਬਾਬਾ ਜੀ, ਇਹ ਪਹਿਲਾਂ ਇੱਕ ਡੇਢ ਵਜੇ ਗਿਆ, ਮੈਂ ਰੋਟੀ ਢੀਕਣ ਦਾ ਗੱਡੀ 'ਚ ਪਿਆ ਲਵੇਂ।
ਅੱਛਾ।
ਨਹੀਂ ਮਾਰਨਾ ਭਾਵੇਂ ਬਕਾਰ ਹੋਈ ਭਾਵੇਂ ਪੁੱਛ ਲੈ।
ਹਾਂ। ਨਹੀਂ। ਖੜਿਆ ਖੜਿਆ ਤੈਨੂੰ ਇਹਨੇ ਕਿ ਤੂੰ ਇਹਨੂੰ ਖੜਿਆ?
ਕੰਮ ਕੀਤਾ।
ਓਏ ਚੁੱਪ। ਕੀ ਨਾਂ ਕੀ ਤੇਰਾ?
ਹਾਂਜੀ, ਮੇਰਾ ਨਾਮ ਮੰਨੂ ਭਾਜੀ।
ਕਿਹੜਾ ਪਿੰਡ ਆ?
ਮੇਰਾ ਮਰਾਦਪੁਰ ਹੈ ਜੀ।
ਮੁਰਾਦਪੁਰਾ। ਤੇਰੇ ਨਾਲ ਦੇ ਦਾ ਕੀ ਨਾਮ ਆ ਜਿਹੜਾ ਭੱਜ ਗਿਆ?
ਮਹਾਂਵੀਰ।
ਹੈ?
ਮਹਾਂਵੀਰ।
ਮਹਾਂਵੀਰ। ਉਹਦਾ ਕਿਹੜਾ ਪਿੰਡ ਆ?
ਉਹਦਾ ਵੀ ਮਰਾਦਪੁਰ ਹੈ ਜੀ।
ਕਿੰਨੇ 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 ਇਹ ਕਿੰਨੇ ਜਣੇ ਤੁਸੀਂ?
ਦੋ ਜਾਣੇ ਭਾਈ।
ਕਿੰਨੇ ਆ ਟਰਾਂਸਫਾਰਮ ਦਾ ਸਾਡੇ ਪਿੰਡੋਂ ਤੇਲ ਕੱਢਿਆ ਤੀਕਰ?
ਮੈਂ ਤੇ ਛੱਤਰ ਫੇਰ ਵੱਜਣਾ ਜੀ।
ਝੂਠ ਨਾ ਮਾਰੀ। ਹੈਂ? ਨਹੀਂ ਨਹੀਂ, ਲੈ ਲੈ।
ਜੇ ਝੂਠ ਹੋਊਗਾ ਨਾ ਤੇ ਫੇਰ ਕੁੱਟਣ ਡੈ ਪਿਓ।
ਹਾਂ। ਨਹੀਂ, ਕਿੰਨੇ?
ਮੈਂ ਤੁਹਾਨੂੰ ਦੱਸਣਾ, ਮੈਂ ਇੱਥੇ ਖਲੋਤਾ ਸੀ।
ਅੱਛਾ।
ਮੈਂ ਇੱਥੇ ਖਲੋਤਾ, ਉਹ ਹੀ ਆਇਆ ਸੀ।
ਹਾਂ।
ਉਹਨੇ ਕੀਤਾ ਜਿੰਨੀ ਵਾਰੀ ਵੀ ਕੀਤਾ। ਮੈਂ ਤੁਹਾਡੇ ਸਾਹਮਣੇ ਮੈਂ
ਨਹੀਂ ਤੇ ਨਹੀਂ ਆ ਧਿਆਨ ਇਧਰ, ਤੇਲ ਨਾ ਰੁਣ ਦੇ, ਤੇਲ ਨਾ ਰੁਣ ਦੇ ਟਰਾਂਸਫਾਰਮ 'ਚ।
ਜਿੱਦਾਂ ਇਹ ਉਡਾਉਂਦੇ ਆ ਨਾ ਬੋਤਲ, ਉਦਾਂ ਉਡਾ ਇਹਨਾਂ ਤੋਂ ਉਹਦੇ ਵਿੱਚ।
ਬੋਲ ਕਿਤਨਾ ਆਉਂਦੇ ਉਹਦੇ ਵਿੱਚ?
ਉੱਤੇ ਉੱਤੇ ਜਿਹੜਾ ਇਹਨੂੰ
ਪੂਰੀ ਉਡਾਉਂਦੇ ਵਿੱਚ, ਉਹਦੇ ਵਿੱਚ ਜਗ੍ਹਾ ਬਣੀ।
ਹੈਂ?
ਉਹ ਦੂਜਾ ਮੁੰਡਾ ਹੀ ਡਾਉਂਦਾ ਮਾਂ।
ਤੇ ਤੂੰ ਤੂੰ ਡਰਾਈਵਰ ਆ?
ਹਾਂਜੀ।
ਤੇ ਉਹ ਅੱਛਾ, ਗੱਡੀ ਨਹੀਂ, ਗੱਡੀ ਸਕੂਲ ਆ ਕੇ ਡੱਕ ਕੇ ਆਏ ਹੋ?
ਹਾਂਜੀ।
ਤੈਨੂੰ ਪਤਾ ਨਹੀਂ ਗੁਰੂਆ, ਇਹ ਨਹੀਂ ਨਹੀਂ ਪੂਤਨਾ ਦਾ ਪਿੰਡ ਆ, ਦਾ ਆਣਾ ਤੁਸੀਂ।
ਸਰਦਾਰ ਜੀ, ਤੁਹਾਨੂੰ ਦੱਸਣ ਡਿਆ ਮੈਂ।
ਸ਼ਾਮੇ ਦਾ ਨਾਂ ਲੈਣਾ ਤੂੰ ਸ਼ਾਮੇ ਦਾ ਨਾਂ ਲੈਣਾ, ਸ਼ਾਮੇ ਦਾ, ਸ਼ਾਮੇ ਸ਼ਾਹ ਦਾ।
ਗੱਡੀ ਰੱਖ।
ਹਾਂਜੀ।
ਸ਼ਾਮੇ ਭਲਾ ਨਾਂ ਲੈਣਾ ਤੂੰ।
ਆ ਉਹਨਾਂ ਦੀਆਂ ਗੱਡੀਆਂ ਗੁੱਡੀਆਂ ਤੁਹਾਨੂੰ ਦੱਸਣਾ ਮੈਂ ਸਪੈਸ਼ਲ।
ਨਹੀਂ, ਤੂੰ ਤਾਂ ਸ਼ਾਮੇ ਪ੍ਰਧਾਨ ਦਾ ਨਾਂ ਲੈਣ ਡਿਆ ਹਨਾ? ਜੇ ਉਹਨੇ ਕਲਾ ਤੈਨੂੰ?
ਨਹੀਂ, ਉਹਨਾਂ ਨੇ ਨਹੀਂ ਘਲਾਇਆ।
ਹਾਂ ਫਿਰ ਤੂੰ ਨਾਂ ਕਾਹਤੋਂ ਲੈਣ ਡਿਆ ਉਹਦਾ?
ਕਹੀਏ। ਮੈਨੂੰ ਮਹਾਂਵੀਰ ਨੇ। ਹੁਣ ਉਹਨੂੰ ਪਤਾ ਹੋਊਗਾ ਵੀ ਕਿੰਨੇ ਉਹਨੂੰ ਘਲਾਇਆ। ਮੈਂ ਤੇ ਮਾਂ
ਮਹਾਂਵੀਰ ਕਿੱਥੇ ਆ ਹੁਣ?
ਇਹਨੂੰ ਭੱਜਾ ਭਾਈ।
ਮਹਾਂਵੀਰ ਦਾ ਕੱਦ, ਮਹਾਂਵੀਰ ਦਾ ਪਿੰਡ ਕਿਹੜਾ ਵਾ?
ਮੁਰਾਦਪੁਰਾ ਹੀ ਆ।
ਮੁਰਾਦਪੁਰਾ ਹੀ ਆ। ਘਰ ਦਾ ਪਤਾ ਨਾ ਪਿਓ ਹਮ, ਪਿਓ ਦਾ ਨਾਂ ਕੀ ਆ?
ਮੱਲਾ ਗੋਗਲਪੁਰ। ਉਹਦੇ ਦਾ?
ਹਾਂ।
ਉਹਦੇ ਦਾ ਨਹੀਂ ਪਤਾ ਜੀ।
ਤੇਰੇ ਦਾ? ਤੇਰੇ ਦਾ?
ਮੇਰੇ ਦਾ ਮੇਜਰ ਸਿੰਘ।
ਆਪਣੇ ਬਾਪੂ ਨੂੰ ਫੋਨ ਲਾ।
ਹੁਣ ਕਹ ਡੈਡੀ ਫੜਿਆ।
ਪਿੰਡ ਆਪਣਾ ਮਰਾਦਪੁਰ ਜੀ।
ਮੁਰਾਦਪੁਰਾ। ਕਿੰਨਿਆਂ ਟਰਾਂਸਫਾਰਮਰ ਹੁੰਦੀ ਕਿ ਤੇਲ ਕੱਢਿਆ? ਝੂਠ ਨਾ ਮਾਰੀ।
ਨਹੀਂ ਬਾਬਾ ਜੀ, ਮੇਰੀ ਗੱਲ, ਛਪੈਲ ਦਾ ਨੰਬਰ ਕਟਾਇਆ ਸੀ, ਪ੍ਰਧਾਨ ਦੇ ਕੋਲ ਗਿਆ ਗੱਡੀ।
ਕਿਹੜੇ ਪ੍ਰਧਾਨ ਦੇ ਕੋਲ ਗਏ ਹੋ?
ਸ਼ਾਮ ਸਿੰਘ ਕੋਲ, ਠੀਕ ਹੈ ਜੀ।
ਗੱਡੀ ਕਿਹਦੀ ਆ?
ਗੱਡੀ ਇਹ ਪ੍ਰਧਾਨ ਦੀ ਉਹਨਾਂ ਦੀ।
ਸ਼ਾਮੇ ਪ੍ਰਧਾਨ ਦੀ ਆ। ਤੁਹਾਨੂੰ ਉਹਨੇ ਕਿਹਾ ਵੀ ਇਹ ਕੰਮ ਕਰੋ?
ਨਹੀਂ ਬਾਬਾ ਜੀ, ਪੈਗ ਬੁੱਕ ਲੱਗਾ ਇਹਨਾਂ ਨੂੰ ਤੁਹਾਨੂੰ ਕਹਾਂ, ਮੈਨੂੰ ਗੱਡੀ ਘਰ ਟਰੱਕ ਚਲਾਉਣਾ ਮਜ਼ਦੂਰ ਇਹਦੀ ਨਹੀਂ ਮੈਨੂੰ ਇਜਾਜ਼ਤ।
ਹਾਂ।
ਇਹਨਾਂ ਹੁਣ ਮੈਨੂੰ ਉਠਾਇਆ।
ਤੇ ਇਹ ਆਹ ਤੈਨੂੰ ਕਿੱਥੋਂ ਮਿਲਿਆ ਸੀ ਇਹ?
ਇਹ ਉੱਥੇ ਵੀ ਇਹਨਾਂ ਦੇ ਨਾਲ ਹੀ ਪ੍ਰਧਾਨ ਆਂਟੀ ਹੁਣੀ ਆਏ ਜਿਹੜੇ ਆਪਣੇ ਲਾਗੇ ਗੁਆਂਢੀ।
ਨਹੀਂ ਨਹੀਂ, ਇਹਨੂੰ ਤੂੰ ਕਿੱਥੋਂ ਲਿਆ?
ਇਹ ਉੱਥੇ ਮੰਡੀ ਬੈਠੇ ਸ਼ਰਾਬ ਦਾ।
ਅੱਛਾ, ਤੂੰ ਇਹਨੂੰ ਕਿਹਾ ਵੀ ਤੇਲ ਕੱਢਣ ਚੱਲੀਏ ਟਰਾਂਸਫਾਰਮਰ 'ਚ ਆਪਾਂ?
ਨਹੀਂ ਨਹੀਂ ਬਾਬਾ ਜੀ, ਇਹ ਪਹਿਲਾਂ ਇੱਕ ਡੇਢ ਵਜੇ ਗਿਆ, ਮੈਂ ਰੋਟੀ ਢੀਕਣ ਦਾ ਗੱਡੀ 'ਚ ਪਿਆ ਲਵੇਂ।
ਅੱਛਾ।
ਨਹੀਂ ਮਾਰਨਾ ਭਾਵੇਂ ਬਕਾਰ ਹੋਈ ਭਾਵੇਂ ਪੁੱਛ ਲੈ।
ਹਾਂ। ਨਹੀਂ। ਖੜਿਆ ਖੜਿਆ ਤੈਨੂੰ ਇਹਨੇ ਕਿ ਤੂੰ ਇਹਨੂੰ ਖੜਿਆ?
ਇਹਨਾਂ ਨੂੰ ਗੱਡੀ 'ਚ ਨਹੀਂ ਲੈਂਦਾ ਮੈਨੂੰ ਪਹਿਲਾਂ ਇਹਨੇ ਘਰੋਂ ਵੀ ਆਇਆ ਰੋਟੀ ਖਾਣੀ।
ਅੱਛਾ।
ਤੇ ਮੈਂ ਕਿਹਾ ਚੱਲ ਕੋਠੀ ਚੱਲ ਜਾਂਦੇ, ਮੈਂ ਕਿਹਾ ਚੱਲ ਮੈਂ ਵੀ ਦੋ ਪ੍ਰਸ਼ਾਦੇ ਖਾਣੇ ਤੇ ਬੱਚਿਆਂ ਨੂੰ ਛੱਡ ਕੇ ਤੇ ਮੈਂ ਕਿਹਾ ਚੱਲ।
ਤੁਸੀਂ ਕਿੰਨੇ ਜਾਣੇ ਹੋ?
ਕਿੰਨੇ ਜਣੇ ਹੋ ਤੁਸੀਂ?
ਦੋ ਜਣੇ ਸੀ।
ਦੋ ਜਣੇ। ਹਾਂ ਵੀ ਤੂੰ ਲਿਆਇਆ ਇਹਨੂੰ?
ਹਾਂ, ਕਹਿਣ ਕੋਲ
ਹੈਂ?
ਰੋਟੀ ਖਾਣ ਵਾਸਤੇ ਮੈਂ ਤੈਨੂੰ ਲਿਆ।
ਅੱਛਾ, ਖਲਾ ਰੋਟੀ ਰੋਕ ਲੈ ਆਪਣੇ, ਰੋਟੀ ਖਾਣ ਲਈ ਤੂੰ ਇਹ ਤੂੰ ਲਿਆਇਆ ਇਹਨੂੰ?
ਮੈਂ ਲਿਆ ਤੈਨੂੰ ਰੋਟੀ
ਹਾਂ, ਤੇ ਕ- ਕ- ਗੱਡੀ 'ਚ ਕਾਰ ਤੇ ਇਕੱਠੇ ਘਰੋਂ ਹੀ ਆਏ ਆ।
ਤੁਸੀਂ ਕੀਤੀ ਤੇ ਫੋਨ ਦੇ ਉੱਤੇ ਨੰਬਰ ਬਾਗੇ ਦੇ ਕਿੰਨੇ ਆ? ਸਾਡੇ ਤੇ ਮਰ ਨੌ ਦੇ ਗੋਹ ਨਹੀਂ ਨਿਕਲ, ਗੋਹ ਨਹੀਂ ਨਿਕਲਦਾ।
ਕੈਨ ਕਿੱਥੋਂ ਲਾਏ?
ਹਾਂਜੀ, ਉੱਥੇ ਗੱਡੀ ਗੱਡੀ ਗੱਡੀ।
ਹੈ ਖੋਲਿਆ ਕੈਨ ਕਿੱਥੋਂ ਲਾਏ? ਗੱਡੀ 'ਚ ਕੈਨ ਕਿੱਥੋਂ ਆਏ?
ਪਾਣੀ ਵਾਲੇ ਨੀ ਬਾਬਾ ਜੀ, ਪਾਣੀ।
ਆ ਪਾਣੀ ਵਾਲੇ ਤੇਲ ਨਾਲ ਭਰੇ ਕਹਿਣ ਵਾਲੇ ਕੰਮ ਕਰਦੇ ਆ।
ਉਹ ਅੱਛਾ ਖੋਲਿਆ।
ਬੋਤਲ ਵਾਲਾ ਜੁਗਾੜ ਕਿੱਥੋਂ ਕਰਾਇਆ ਜੀ?
ਤੇ ਔੜਾ ਤੋਂ ਰੈਂਜ ਰੂੰਜ ਪਾਨੇ, ਰੈਂਜ ਰੂੰਜ ਪਾਨੇ ਪੂਨੇ ਉਹ ਕਿੱਥੋਂ ਲਾਏ ਤੂੰ ਸਾਰੇ?
ਬਾਬਾ ਜੀ, ਗੱਡੀ ਮਿਸਤਰੀ ਗੱਡੀ ਦੀ।
ਹੈਂ? ਅੱਛਾ, ਫਿਰ ਇਹਦਾ ਮਤਲਬ ਤੁਸੀਂ ਪਹਿਲਾਂ ਵੀ ਕੰਮ ਕਰਦੇ ਜੀ?
ਨਹੀਂ ਨਹੀਂ, ਗੱਲ ਤੇ ਸੁਣੋ, ਗੱਡੀ ਅੱਜ ਫੜੇ
ਹਾਂ।
ਪਾਨੇ ਸਭ ਕੁਝ ਉਸ ਸਾਈਜ਼ ਦੇ ਇਹਨਾਂ ਕੋਲ ਹੈਗੇ ਆ ਯਾਰ।
ਫੜੇ ਕਰਾਉਂਦੇ ਨਾ, ਫੜੇ ਦਾ ਕੰਮ ਕਰਾਉਂਦੇ ਤੇ ਉਹ ਬਾਈਪਾਸ ਤੇ ਉੱਥੋਂ ਆਪਾਂ ਗੱਡੀ ਦੀ ਪੈ ਤੇ ਗੱਡੀ ਦੇ।
ਚਾਬੀਆਂ ਪਾਨੇ, ਗੋਟੀ, ਤੇਲ ਤੇ ਨਾਲੀ ਲੱਭੀ ਆ, ਦੋ ਕਹਿਣ ਆ, ਰਾਡਾਂ ਪਈਆਂ ਨਾਲ ਵਿੱਚ ਤੁਹਾਡੇ ਚਾਹ ਵਾ, ਨਾਲ ਦਸਤੇ ਆ।
ਰਾਡ ਸਭ ਕੁਝ ਮਿਲਿਆ ਸਾਡੇ ਕੋਲ। ਸਾਰੇ ਸਾਰੇ ਕੋਲ ਮਿਲਿਆ ਬਿਲਕੁਲ ਸਾਈਜ਼। ਝੂਠ ਕਿੱਦਾਂ ਮੋੜ ਰਿਹਾ ਤੂੰ ਹੈ?
ਭਾਜੀ ਭਾਜੀ ਆ ਜਨਾਬ ਜੀ ਹੁਣੀ ਆਏ ਆ, ਜਨਾਬ ਜੀ ਹੁਣਾਂ ਨੂੰ ਦੋਵੇਂ ਬੰਦੇ ਹੀ ਹੈਂਡ ਓਵਰ ਦੇ ਦੇਣ ਲੱਗੇ ਆ।
ਹਾਂ,
ਹਾਂ।
ਠੀਕ ਹੈ ਜੀ।
ਹਾਂ।
ਤੇ ਇਹ ਬੰਦੇ ਇੱਕ ਹੀ ਫੜ ਲਿਆ ਸੀ, ਦੂਜਾ ਭੱਜ ਗਿਆ ਸੀ। ਦੂਜਾ ਉਹਦੇ ਘਰ ਦੇ ਉਹਨੂੰ ਜਾ ਕੇ ਘਰੋਂ ਲੈ ਆਏ ਉਹ ਬੰਦੇ ਨੂੰ। ਇਹ ਬੰਦਾ ਭੱਜ ਗਿਆ ਸੀ ਆੜਾ ਨਹੀਂ ਆਹ ਵਾਲਾ। ਉਹ ਬੰਦੇ ਨੂੰ ਅਸੀਂ ਫੜ ਲਿਆ ਸੀ ਜੀ। ਉਹ ਬੰਦੇ ਨੂੰ ਉਹ ਕਹਿੰਦਾ ਉਹ ਉਹ ਫੜ ਲਿਆ।
ਆਪਣਾ ਪੂਰਾ ਨਾਂ?
ਮਹਾਂਵੀਰ ਸਿੰਘ।
ਉਹ ਬੰਦੇ ਨੂੰ ਅਸੀਂ ਫੜ ਲਿਆ ਸੀ ਪਿੰਡ ਵਾਲਿਆਂ ਨੇ। ਆਹ ਬੰਦਾ ਭੱਜ ਗਿਆ ਸੀ। ਇਹ ਮੁੰਡੇ ਦੇ ਘਰ ਦੇ ਜਾ ਕੇ ਇਹਨੂੰ ਲੈ ਕੇ ਆਏ ਆ ਪਿੰਡੋਂ।
ਨਹੀਂ, ਉਹਦੇ ਸੱਦੇ ਸੀ ਪਹਿਲੇ ਦੇ,
ਆਪਣਾ ਪੂਰਾ ਨਾਂ ਬੋਲ। ਮਹਾਂਵੀਰ ਸਿੰਘ। ਪਿਓ ਦਾ ਨਾਂ?
ਹਾਂਜੀ, ਭਜਨ ਸਿੰਘ।
ਉਹ ਉਹ ਫੜ ਕੇ ਲਿਆਏ ਇਹਨੂੰ।
ਕਲੋਨੀ ਕਿਹੜੀ ਤੇਰੀ?
ਹਾਂਜੀ,
ਆਹੋ, ਆ ਵੀ ਧੀ ਆ।
ਗਲੀ ਗੁਲੀ ਕਿਹੜੀ ਆ?
ਗਲੀ ਆਪਣੀ ਮੰਡੀ ਦੀ ਬੈਕ ਸਾਈਡ ਜੀ,
ਕਿਹੜੀ ਮਹੱਲਾ ਕਿਹੜਾ?
ਮੰਡਾ ਮਰਾਪੁਰਾ ਮੰਡੀ ਦੀ ਬੈਕ ਸਾਈਡ, ਦਾਣਾ ਮੰਡੀ ਦੇ।
ਮੁਰਾਦਪੁਰਾ ਹੀ ਹੈਗੇ।
ਹਾਂਜੀ।
ਹਾਂ, ਤੂੰ ਵੀ ਪੂਰਾ ਨਾਂ ਬੋਲ ਆਪਣਾ ਵੀ।
ਹਾਂਜੀ।
ਤੇਰਾ ਨਾਂ ਕੀ ਪੂਰਾ?
ਮੰਨੂ।
ਪੂਰਾ ਪੂਰਾ ਨਾਂ?
ਮਨਪ੍ਰੀਤ ਸਿੰਘ।
ਅ, ਪਿਓ ਦਾ ਨਾਂ?
ਮੇਜਰ ਸਿੰਘ।
ਹੈਂ?
ਮੇਜਰ ਸਿੰਘ।
ਗਲੀ ਨੰਬਰ?
ਗਲੀ ਦਾ ਨੰਬਰ ਨਹੀਂ ਜੀ ਉੱਥੇ ਮਹੱਲਾ ਮੇਰਾ ਵੀ ਮੁਰਾਦਪੁਰ ਹੀ ਹੈ।
ਮਹੱਲਾ ਕਿਹੜਾ ਜੀ? ਪਿੰਡ ਮੁਰਾਦਪੁਰਾ।
ਹਾਂਜੀ।
ਜਦੋਂ ਇੱਥੋਂ ਭੱਜਾਂ ਕਿਧਰ ਦੀ ਐ ਨਿਕਲ ਗਿਆ।
ਪੰਜਾਬ ਤਾਂ ਪਨੋਰੀ ਆਏ ਆਪਣੀ ਜੱਸ ਨਹੀਂ, ਇਹਨਾਂ ਦੀ ਗੱਡੀ ਗੁੱਡੀ ਪਹਿਲਾਂ ਚਲਾਉਂਦੇ ਰਹੇ ਆਪਾਂ, ਨਾਲ ਹੀ ਬੈਂਕਾਂ ਜਿਹੜੀਆਂ ਭੱਠੇ।
ਕੀ ਕੀ ਮਾਮਲਾ ਹੈਗਾ ਤੇ ਕੀ ਕਾਰਵਾਈ ਕੀਤੀ ਗਈ ਹੈ?
ਇਹ ਤਿੰਨ ਤਰੀਕ ਦੀ ਗੱਲ ਹੈ ਜੀ, ਸੁਬਾਹ ਚਾਰ ਵਜੇ ਤੇ ਮੁਖਬਰ ਤੇ ਖਾਸ ਸਾਨੂੰ ਇਤਲਾਹ ਦਿੱਤੀ ਕਿ ਦੋ ਆਦਮੀ ਜਿਹੜੇ ਆ ਉਹ ਕਲੇਰ ਪਿੰਡ ਦੇ ਵਿੱਚ ਟਰਾਂਸਫਾਰਮਰ ਦੇ ਹੇ- ਦੇ ਹੇਠਾਂ ਸ਼ੱਕੀ ਹਾਲਤ ਖੜੇ ਹੋਏ ਆ। ਫਿਰ ਸਾਨੂੰ ਅਸੀਂ ਉੱਥੇ ਗਸ਼ਤ ਕਰ ਰਹੇ ਸੀ। ਉਹ ਗਸ਼ਤ ਦੇ ਦੌਰਾਨ ਫਿਰ ਅਸੀਂ ਉੱਥੇ ਚੈੱਕ ਕੀਤਾ ਤੇ ਇਹ ਬੰਦੇ ਕਾਬੂ ਆਏ। ਉੱਥੇ ਇਹ ਟਰਾਂਸਫਾਰਮਰ ਵਿੱਚੋਂ ਤੇਲ ਕੱਢ ਰਹੇ ਸੀ। ਇਹਨਾਂ ਕੋਲੋਂ ਦੋ ਡਰਮ ਕੈਨੀ ਕੈਨੀ ਉਹ ਚੱਕੀ ਫੜੇ ਆ, ਨਾਲ ਪਾਈਪਾਂ ਫੜੀਆਂ ਵਾ, ਹੋਰ ਜੀ ਚਾਬੀਆਂ ਨਾਲ ਫੜੀਆਂ ਇਹਨਾਂ ਦੇ। ਤੇ ਇੱਕ ਦਾ ਨਾਮ ਮਨਪ੍ਰੀਤ ਸਿੰਘ ਆ ਤੇ ਇੱਕ ਮਹਾਂਵੀਰ ਸਿੰਘ ਆ।
ਇਹ ਸਰ ਕਿੱਥੋਂ ਦੇ ਜੀ ਇਹ?
ਇਹ ਬਰਾਬਰ ਰਹਿਣ ਵਾਲੇ ਆ।
ਤੇ ਪਰਚਾ ਦਰਜ ਕਰਤਾ ਜੀ?
ਪਰਚਾ ਦਰਜ ਹੋ ਗਿਆ ਜੀ।
ਤੇ ਰਿਮਾਂਡ ਵਗੈਰਾ ਦਾ?
ਰਿਮਾਂਡ ਲੈਣ ਜਾ ਰਹੇ ਆ ਜੋ ਵੀ ਬਾਕੀ।
ਤੇ ਕੋਈ ਪਹਿਲਾਂ ਵੀ ਇਹਦਾ ਕੋਈ ਇਸ ਤਰ੍ਹਾਂ ਇਹੋ ਜਿਹੇ ਕੇਸ ਕੀਤੇ ਜੀ ਕੋਈ?
ਹਾਂਜੀ,
ਕੋਈ ਪਹਿਲਾਂ ਵੀ ਕੇਸ ਕੂਸ ਕੀਤੇ ਕੋਈ ਇਹਨਾਂ ਨੇ, ਕੋਈ ਚੋਰੀ ਚੋਰੀ ਇਦਾਂ ਦੇ ਕੋਈ?
ਇਹ ਹੁਣ ਪਤਾ ਲੱਗੂਗਾ, ਰਿਮਾਂਡ ਤੋਂ ਬਾਅਦ ਪਤਾ ਲੱਗੂਗਾ ਕੀ ਕਿਵੇਂ ਆ ਜੋ।